ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਕੀ ਹਾਲ ਚਾਲ ਨੇ ਬਈ? ਠੀਕ ਠਾਕ ਹੋ? ਘਰ ਪਰਿਵਾਰ ਸੈੱਟ ਆ ਬਈ ਸਾਰਿਆਂ ਦੇ? ਅੱਜ ਆਪਾਂ ਪਹੁੰਚੇ ਹਾਂ ਬਈ ਗਿੱਲਾਂ ਪਿੰਡ, ਲੁਧਿਆਣੇ ਦੇ ਜਮਾਂ ਨਾਲ, ਸੀਨੀਅਰ ਕਬੂਤਰਬਾਜ਼ ਪਲੇਅਰ ਬਿੰਦਰ ਬਾਈ, ਬਿੰਦਰ ਗਿੱਲਾਂ। ਤਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਨਾਲੇ ਅੱਜ ਬਈ ਤੁਹਾਨੂੰ ਕਬੂਤਰ ਦਿਖਾਵਾਂਗੇ ਬਾਈ ਦੇ। ਵੈਸੇ ਤਾਂ ਬਾਈ ਦੇ ਇੰਟਰਵਿਊ ਬਹੁਤ ਪਈਆਂ ਨੇ ਬਈ, ਬਹੁਤ ਤਗੜੇ ਤਗੜੇ ਚੈਨਲਾਂ ਤੇ ਪਈਆਂ ਨੇ ਹਨਾ। ਤਾਂ ਅੱਜ ਬਈ ਤੁਹਾਨੂੰ ਬਾਈ ਦੀਆਂ ਸਾਰੀਆਂ ਨਸਲਾਂ ਦਿਖਾਵਾਂਗੇ, ਵਧੀਆ ਵਧੀਆ ਕਬੂਤਰ ਦਿਖਾਵਾਂਗੇ। ਪਰ ਉਸ ਤੋਂ ਪਹਿਲਾਂ ਆਪਾਂ ਦੋ ਚਾਰ ਬਾਈ ਨਾਲ ਗੱਲਾਂ ਕਰਦੇ ਹਾਂ ਤੇ ਫਿਰ ਕਬੂਤਰ ਦਿਖਾਵਾਂਗੇ ਤੁਹਾਨੂੰ। ਪਹਿਲਾਂ ਤਾਂ ਬਾਈ ਜੀ ਸਤਿ ਸ਼੍ਰੀ ਅਕਾਲ ਤੁਹਾਨੂੰ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ? ਘਰ ਪਰਿਵਾਰ ਸੈੱਟ ਹੈ ਜੀ?
ਹਾਂਜੀ ਹਾਂਜੀ, ਵਧੀਆ, ਤੁਸੀਂ ਸਾਰੇ ਵਧੀਆ, ਤੁਸੀਂ ਦੱਸੋ ਜੀ, ਠੀਕ ਠਾਕ?
ਹਾਂਜੀ ਵਧੀਆ ਜੀ, ਠੀਕ ਠਾਕ। ਅੱਜ ਬਈ ਤੁਹਾਡੀਆਂ ਨਸਲਾਂ ਦਿਖਾਵਾਂਗੇ ਆਪਾਂ ਸਾਰੇ ਦਰਸ਼ਕਾਂ ਨੂੰ।
ਹਾਂਜੀ ਠੀਕ ਹੈ ਜੀ, ਕੋਈ ਗੱਲ ਹੀ ਨਹੀਂ।
ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਮੌਕਾ ਦਿੱਤਾ।
ਧੰਨਵਾਦ ਬਾਈ ਜੀ, ਤੁਹਾਡਾ ਹੀ ਹੈ ਜੀ।
ਹਾਂਜੀ, ਲੋਕ ਜਾਣਨਾ ਚਾਹਣਗੇ ਬਈ ਹਨਾ, ਤੁਸੀਂ ਕਬੂਤਰਬਾਜ਼ੀ ਕਿਹੜੇ ਸੰਨ 'ਚ ਸਟਾਰਟ ਕਰੀ ਸੀ?
ਬਾਈ ਜੀ ਕਬੂਤਰਬਾਜੀ ਮੈਂ ਛੋਟਾ ਜਿਹਾ ਸੀਗਾ, ਆਪਣੇ 8-9 ਸਾਲਾਂ ਦਾ, ਜਦੋਂ ਰੱਖਣ ਲੱਗੇ ਆ।
ਅੱਛਾ ਜੀ।
ਪਹਿਲਾਂ ਮੇਰੇ ਭਰਾ ਦੇ ਰੱਖੇ ਸੀ ਵੱਡੇ ਦੇ, ਜੋ ਮੈਂ ਉਹ ਤਾਂ ਵੈਸੇ ਹੀ ਰੱਖੇ ਹੋਏ ਸੀਗੇ, ਰੱਖ ਲਏ ਛੱਡ ਤੇ, ਰੱਖ ਲਏ ਛੱਡ ਤੇ, ਇਸ ਤਰ੍ਹਾਂ ਹੀ।
ਅੱਛਾ ਜੀ। ਹਾਂਜੀ।
ਫਿਰ ਜਦ ਨੂੰ ਮੈਨੂੰ ਚਸਕਾ ਜਿਹਾ ਪੈ ਗਿਆ।
ਅੱਛਾ ਜੀ।
ਫਿਰ ਆਪਾਂ ਵੀ ਕਦੇ ਰੱਖ ਲਏ, ਘਰ ਦੇ ਨਹੀਂ ਚੰਗਾ ਮੰਨਦੇ ਸੀ, ਢਾਹ ਦਿੰਦੇ ਖੁੱਡੇ ਖਾਡੇ।
ਹਾਂਜੀ। ਹਾਂਜੀ।
ਫਿਰ ਕਦੇ ਖੁਰਲੀ ਥੱਲੇ ਖੁੱਡਾ ਪਾ ਲਿਆ, ਲੁਕੋ ਕੇ ਰੱਖਦੇ ਸੀ, ਇਸ ਤਰ੍ਹਾਂ ਹੀ ਚੱਲੀ ਗਿਆ।
ਹਾਂ, ਉਦੋਂ ਥੋੜ੍ਹਾ ਜਿਹਾ ਆਹ ਚੀਜ਼ ਨੂੰ ਮੰਨਿਆ ਜਾਂਦਾ ਸੀ।
ਹਾਂ, ਕੋਈ ਚੰਗਾ ਨਹੀਂ ਸਮਝਦੇ ਸੀਗੇ।
ਹਾਂ।
ਇਸ ਤਰ੍ਹਾਂ ਚੱਲਦਾ ਚੱਲਦਾ ਟਾਈਮ ਲੰਘ ਗਿਆ।
ਅੱਛਾ ਜੀ।
ਫਿਰ ਮੈਂ ਸਾਡੇ ਰਿਸ਼ਤੇਦਾਰੀ ਆ, ਮੇਰੀ ਭੂਆ ਦੇ ਰੱਖੇ ਹੋਏ ਸੀ ਕਬੂਤਰ, ਨਾਰੰਗਵਾਲ ਪਿੰਡ ਆ, ਉੱਥੋਂ ਦੋ ਲੈ ਆਇਆ।
ਅੱਛਾ ਜੀ।
ਦੋ ਲਿਆ ਕੇ ਥੋੜ੍ਹਾ ਚਿਰ ਰੱਖੇ, ਉਹ ਵੀ ਮੇਰੇ ਬਾਪੂ ਨੇ ਚੁਕਾ ਤੇ ਕਿਸੇ ਨੂੰ।
ਅੱਛਾ ਜੀ।
ਫਿਰ ਦੁਬਾਰਾ ਫਿਰ 6-7 ਮਹੀਨੇ ਚੱਲ ਗਏ, ਉਦੋਂ ਬਾਅਦ ਫਿਰ ਚਾਲੂ ਕੀਤੇ। ਫਿਰ ਲੈ ਕੇ ਆਇਆ ਮੈਂ ਕਾਲਖ ਪਿੰਡ ਤੋਂ ਕਬੂਤਰ, ਉੱਥੋਂ ਲੈ ਕੇ ਆਇਆ ਦੋ ਕਬੂਤਰ ਅਤੇ ਦੋ ਤਿੰਨ ਮੈਥੋਂ ਫੜ ਫੁੜ ਲਏ ਹੋਏ।
ਅੱਛਾ ਜੀ। ਅੱਛਾ,
10 ਰੁਪਈਏ ਲੈ ਕੇ ਅਸੀਂ ਪੰਜ ਕਬੂਤਰ ਸੀ, ਨਾਲ ਪਿੰਡ ਆ ਰਣੀਆਂ ਉੱਥੋਂ।
ਉਹ ਟਾਈਮ 'ਚ ਮੁੱਲ ਲੈ ਕੇ ਆਏ ਸੀਗੇ।
ਹਾਂ, ਉਹ 'ਤੇ ਪੰਜ ਉੱਥੋਂ ਲਿਆਂਦੇ, ਦੋ ਕਾਲਖ ਤੋਂ ਲਿਆਂਦੇ ਸੀਗੇ।
ਅੱਛਾ ਜੀ। ਅੱਛਾ ਜੀ।
ਅਤੇ ਉਹ ਕਾਲਖ ਵਾਲੇ ਬੰਦੇ ਨੇ ਆਪਾਂ ਨੂੰ ਕਹਿ ਕੇ ਦਿੱਤੇ ਸੀ, ਕਹਿੰਦਾ ਤੂੰ ਵੀ ਇਹਨਾਂ ਨੂੰ ਉਡਾਈ, ਵੀ ਉਡਾਉਣ ਦੇ ਨਾਲ ਨਾਲ ਬਦਾਮ ਪਾਈ ਜਾਈਂ, ਜਿਵੇਂ ਇਹਨਾਂ ਨੇ ਉੱਡਣ ਉਦੋਂ ਬਾਅਦ ਘਟੀ ਜਾਣਾ, ਜਿਵੇਂ ਤੇਰੇ ਪੱਕੇ ਹੋ ਗਏ ਵੀ ਮਾੜਾ ਮਾੜੇ ਉੱਡਣਗੇ।
ਹਾਂਜੀ। ਅੱਛਾ ਜੀ। ਹਾਂਜੀ।
ਉਹੀ ਗੱਲ ਹੋਈ, ਉਹ ਉੱਡਦੇ ਉੱਡਦੇ ਥੋੜ੍ਹਾ ਥੋੜ੍ਹਾ ਉੱਡਣ ਲੱਗ ਗਏ ਬਿਲਕੁਲ।
ਅੱਛਾ ਜੀ। ਪਹਿਲਾਂ ਵੱਧ ਉੱਡਦੇ ਸੀ।
ਹਾਂ, ਪਹਿਲਾਂ ਵੱਧ ਉੱਡਦੇ ਸੀਗੇ। ਬਦਾਮ ਨਾ ਕਹਿੰਦਾ ਛੱਡੀ, ਬਦਾਮ ਪਾਈ ਜਾਈਂ ਬਸ।
ਅੱਛਾ ਜੀ।
ਹਾਂ, ਫਿਰ ਉਹ ਬਾਜੀ ਆਈ ਇੱਥੇ ਸਾਡੇ ਨਾਲ ਪਿੰਡ ਰਣੀਆਂ।
ਅੱਛਾ, ਉਹ ਕਬੂਤਰਾਂ ਤੋਂ ਜਿਹੜੇ ਤੁਸੀਂ ਮੁੱਲ ਲਏ, ਉੱਥੋਂ ਬਾਜ਼ੀਆਂ ਦਾ ਦੌਰ ਸ਼ੁਰੂ ਹੋਇਆ?
ਹਾਂ, ਪਹਿਲੀ ਬਾਜੀ ਉਹ ਕਬੂਤਰਾਂ ਨੇ ਛੱਡੀ ਸੀਗੀ।
ਉਹ ਕਬੂਤਰਾਂ ਜਿਹੜੇ 10 ਰੁਪਈਆਂ 'ਚ ਲਏ ਸੀਗੇ ਤੁਸੀਂ?
ਹਾਂ ਹਾਂ, ਨਹੀਂ 10 ਵਾਲੇ ਨਹੀਂ, 10 ਵਾਲੇ ਤਾਂ ਵੈਸੇ ਹੀ ਸੀ ਉਹ ਤਾਂ 2-2 ਰੁਪਈਏ ਦਾ ਕਬੂਤਰ ਮਿਲਿਆ ਸੀਗਾ।
ਅੱਛਾ। ਅੱਛਾ, ਵੈਸੇ ਸੀ ਉਦੋਂ ਬਾਅਦ ਲਏ। ਅੱਛਾ ਜੀ।
ਜਿਹੜਾ ਕਾਲਖ ਤੋਂ ਲੈ ਕੇ ਆਂਦੇ, ਹਿੰਦੀ ਮੁੰਡਾ ਸੀਗਾ, ਉਹ ਖਾੜਕੂ ਬਾਦ ਵੇਲੇ ਫਿਰ ਪੁਲਿਸ 'ਚ ਮਰ ਗਿਆ ਸੀ ਉਹ ਮੁਕਾਬਲੇ 'ਚ।
ਕਾਲਖ। ਅੱਛਾ ਜੀ। ਅੱਛਾ ਜੀ।
ਹਾਂ,
ਤਾਂ ਉਹ ਕਿਹੜੇ ਸੰਨ ਦੀ ਗੱਲ ਹੋਊ ਜਦੋਂ ਤੁਸੀਂ ਛੱਡੀ ਹੈ ਬਾਜੀ?
ਉਹ ਤਾਂ ਦੇਖ ਲਓ ਖਾੜਕੂਵਾਦ ਤੋਂ ਪਹਿਲਾਂ ਦੀ ਗੱਲ ਆ, ਕੋਈ ਤਕਰੀਬਨ 84 84 ਦੇ ਨੇੜੇ ਤੇੜੇ ਦੀ ਹੋਊਗੀ।
ਅੰਦਾਜ਼ਾ ਜੀ ਕੋਈ?
ਹਾਂ ਹਾਂ ਹਾਂ, ਬਾਜੀ ਉਹ ਸੀਗੀ 10 ਜੇਠ ਦੀ ਹੁੰਦੀ, ਸਾਡੇ ਨਾਲ ਹੀ ਪਿੰਡ ਇੱਥੋਂ।
ਅੱਛਾ, ਉਦੋਂ ਦੀ, ਉਦੋਂ ਪਹਿਲੀ ਵਾਰੀ ਛੱਡੀ।
ਅੱਛਾ ਜੀ।
5-4 ਕਿਲੋਮੀਟਰ 'ਤੇ ਉੱਥੇ।
ਅੱਛਾ।
ਚਲੋ ਜੀ ਕਬੂਤਰ ਸੀਗੇ 45 46 ਸੀਗੇ, 13 ਕੁ ਕਬੂਤਰਾਂ 'ਚ ਬਾਜੀ ਵੰਡੀ ਗਈ ਸੀਗੀ।
ਅੱਛਾ ਜੀ।
ਹਾਂ, ਉਦੋਂ ਸਾਨੂੰ ਆਇਆ 1300 ਰੁਪਈਆ ਆਇਆ ਸੀ ਜਿੱਤ।
ਅੱਛਾ ਜੀ।
ਐਂਟਰੀ ਵੀ 200 ਰੁਪਈਆ ਸੀਗੀ, ਉਹ ਵੀ ਮਸਾਂ ਅਸੀਂ ਇਕੱਠਾ ਕੀਤਾ, ਕਿਉਂ ਪੈਸੇ ਖੜੇ ਹੁੰਦੇ ਸੀਗੇ ਕਿ ਨਹੀਂ।
ਅੱਛਾ ਜੀ। ਹਾਂ, ਉਦੋਂ ਸਹੀ ਗੱਲ ਹੈ ਜੀ, ਪੈਸੇ ਐਸੇ ਵੀ ਹੁੰਦੇ ਸੀਗੇ।
ਹਾਂ, ਤੈਨੂੰ ਪਤਾ ਨਾ ਘਰ ਦੇ ਦਿੰਦੇ ਸੀ ਕੋਈ, ਕਿਤੇ ਨਾ ਕਿਤੋਂ ਕਰਕੇ ਜੁਗਾੜਮੈਂਟ।
ਉਹ ਤਾਂ ਕਬੂਤਰ ਰੱਖਣ ਦੇ ਦਿੰਦੇ ਸੀ, ਇੰਨੀ ਬਹੁਤ ਸੀ ਜੀ, ਪੈਸੇ ਕਬੂਤਰਾਂ ਵਾਸਤੇ ਤਾਂ ਦੇਣਾ ਬਹੁਤ ਦੂਰ ਦੀ ਗੱਲ ਸੀ।
ਹਾਂ ਹਾਂ, ਤੇ ਕਬੂਤਰਾਂ ਨੂੰ ਮਾੜਾ ਕਹਿੰਦੇ ਸੀ, ਕਹਿੰਦੇ ਵਿਆਹ ਨਹੀਂ ਹੋਣਾ, ਉਹ ਨਹੀਂ ਹੋਣਾ।
ਹਾਂਜੀ, ਉਦੋਂ ਮੰਨਦੇ ਸੀ ਆ ਗੱਲਾਂ ਨੂੰ।
ਹਾਂ, ਇਹ ਗੱਲ ਆ ਬਹੁਤ।
ਹੁਣ ਤਾਂ ਬਹੁਤ ਫਰਕ ਪੈ ਗਿਆ ਜੀ ਕਬੂਤਰਬਾਜੀ 'ਚ, ਹੁਣ ਤਾਂ ਟ੍ਰੈਂਡ ਬਣ ਗਈ।
ਤਾਂ ਖੁਦ ਮੇਰਾ ਸਹੁਰਾ ਕਹਿੰਦਾ ਸੀ, ਕਹਿੰਦਾ ਕਬੂਤਰ ਉਡਾਉਂਦਾ, ਇਹਦਾ ਵਿਆਹ ਕੀ ਕਰਨਾ, ਕਹਿੰਦਾ। ਆਹ ਜਦੋਂ ਰਿਸ਼ਤੇ ਤੇ ਗਏ।
ਉਹੀ ਗੱਲ ਹੈ। ਹਾਂਜੀ, ਤਾਂ ਉਹੀ ਗੱਲ ਹੈ ਜੀ।
ਹਾਂ
ਹੁਣ ਦੇਖੋ ਅਸੀਂ ਬਈ ਇੱਥੇ ਆਏ ਆਂਗੇ ਹਨਾ, ਐਂ ਲੱਗਦਾ ਵੀ ਕੋਈ ਟਰੋਫੀਆਂ ਦਾ ਸ਼ੋਰੂਮ ਹੋਵੇ।
ਹਾਂਜੀ, ਹਾਂ।
ਤਾਂ ਇਹ ਬਾਈ ਹੋਰਾਂ ਦਾ ਪਿਆਰ ਆ ਹਨਾ, ਜਿਹੜਾ ਕਬੂਤਰਬਾਜੀ ਦੇ ਵਿੱਚ ਖੱਟਿਆ, ਤੇ ਬਾਈ ਹੋਰਾਂ ਦੀ ਮਿਹਨਤ ਹੈਗੀ, ਜਿਹੜੀਆਂ ਵੱਡੀਆਂ ਵੱਡੀਆਂ ਟਰੋਫੀਆਂ ਪਈਆਂ ਨੇ ਕਮਰੇ ਦੇ ਵਿੱਚ ਬਈ ਇੰਨੀ ਕੁ ਜਗ੍ਹਾ ਵੀ ਨਹੀਂ ਜਿਹੜੀ ਵਿਹਲੀ ਪਈ ਹੋਵੇ। ਤਾਂ ਬਾਈ ਨੇ ਸਾਰਾ ਉਹ ਦੌਰ ਤੋਂ ਲੈ ਕੇ ਹੁਣ ਤੱਕ ਸਾਰਾ ਜਿੱਤਿਆ ਬਈ, ਨਾਲੇ ਮਾਣ ਸਨਮਾਨ ਨਾਲੇ ਬਾਜ਼ੀਆਂ। ਤਾਂ ਬਈ ਫਿਰ ਉਦੋਂ ਬਾਅਦ ਤੁਸੀਂ ਮੰਨ ਲਓ ਫਿਰ ਇੱਕ ਇੱਕ ਦੋ ਦੋ ਬਾਜ਼ੀਆਂ ਹੀ ਛੱਡਦੇ ਸੀ ਜਾਂ ਵਧੀਆ ਛੱਡਣ ਲੱਗੇ ਫਿਰ ਉਦੋਂ?
ਨਾ ਨਾ, ਫੇਰ ਛੱਡਣ ਲੱਗ ਗਏ ਐਂ, ਫਿਰ ਉਹ ਜਦੋਂ ਜਿੱਤ ਕੇ ਆ ਗਏ ਹੌਸਲਾ ਵੱਧ ਗਿਆ, ਠੀਕ ਨਹੀਂ।
ਹਾਂਜੀ, ਹੌਸਲਾ ਵਧ ਜਾਂਦਾ।
ਹਾਂ, ਫੇਰ ਛੱਡੀ ਬਾਜੀ, ਫੇਰ ਭੱਜ ਗਏ ਕਬੂਤਰ ਉੱਥੋਂ, ਫੇਰ ਇਸ ਤਰ੍ਹਾਂ ਚੱਲਦੀ ਗਿਆ ਸਾਡੇ ਲਈ, ਭੱਜ ਭੁੱਜ ਜਾਣੇ ਖੜਨੇ ਨਾ।
ਹਾਂਜੀ। ਅੱਛਾ ਜੀ।
ਫਿਰ ਆਪਣਾ ਦੋਸਤ ਸੀ ਮੁੰਡੇ ਭੀਖੀ ਤੋਂ, ਉਹ ਚਲੋ ਆਪਣੇ ਕੋਲ ਆਉਂਦੇ ਜਾਂਦੇ ਸੀਗੇ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਇੱਕ ਭੈਰੋ ਮੁੰਨਾ ਪਿੰਡ ਆ ਨਾਲ ਸਾਹਨੇਵਾਲ ਦੇ, ਉੱਥੇ ਸੀਗਾ ਆਪਣਾ ਮਿੱਤਰ।
ਹਾਂਜੀ।
ਫਿਰ ਉਹਦੇ ਕੋਲ ਕਬੂਤਰ ਲਿਆਂਦੇ ਥੋੜ੍ਹੇ ਜਿਹੇ ਚੱਕ ਕੇ ਕਰਮ ਦੇ ਘਰੋਂ।
ਅੱਛਾ ਜੀ।
ਉਹ ਕਬੂਤਰ ਸੀਗੇ ਵਿੱਚ ਨਿਹੰਗ ਵਾਲਿਆਂ ਕਬੂਤਰਾਂ 'ਚੋਂ ਸੀਗੇ, ਇੱਕ ਕਬੂਤਰ ਕੋਕਰੀ ਦਾ, ਕੋਕਰੀ ਕੋਕਰੀ ਵਾਲੇ ਕਬੂਤਰ ਵੱਜਦੇ ਸੀਗੇ, ਉਹਨਾਂ 'ਚੋਂ ਸੀਗਾ।
ਅੱਛਾ ਜੀ।
ਹਾਂ, ਉਹ ਨਸਲ ਦੇ ਕਬੂਤਰ। ਅਤੇ ਉਹ ਫਿਰ ਅਸੀਂ ਬਾਜੀ ਛੱਡੀ ਨਾਲ ਪਿੰਡ ਰਣੀਆਂ ਆਪਣੇ ਸੰਗੋਵਾਲ, ਉੱਥੇ ਬਾਜੀ ਛੱਡੀ।
ਹਾਂਜੀ।
ਬੱਚਾ ਸੀ ਸਾਡੇ ਕੋਲ ਭੂਰਾ, ਉਹ ਪਹਿਲੀ ਦੂਜੀ ਕਲੀ ਦਾ ਸੀਗਾ। ਉੱਥੇ ਸਾਡਾ 2-2 ਹਜ਼ਾਰ ਰੁਪਈਆ ਉੱਤੇ ਲੱਗ ਗਿਆ ਉਦੋਂ ਹੀ।
ਅੱਛਾ ਜੀ। ਉੱਤੇ ਮਤਲਬ, ਅੱਛਾ, ਉਹਦੇ 'ਚ ਵਾਧਾ ਲਾਤਾ।
ਨਾਲੇ ਮਤਲਬ ਜਿਵੇਂ ਆਪਾਂ ਬੈਠੇ ਹਾਂ, ਚਮਕੀਲੇ ਦਾ ਰਿਸ਼ਤੇਦਾਰ ਸੀਗਾ, ਸਾਲਾ ਹੀ ਲੱਗਦਾ ਸੀਗਾ ਇਹ, ਅਤੇ ਇੱਕ ਆਪਣਾ ਗਾਇਕ ਹੁੰਦਾ ਸੀਗਾ ਪ੍ਰਦੀਪ ਸੂਬਾ ਇੱਥੇ ਗਾਉਂਦਾ।
ਅੱਛਾ। ਹਾਂਜੀ। ਚਮਕੀਲਾ ਜਿਹੜਾ ਗਾਇਕ ਸੀ, ਅੱਛਾ, ਉਹਦਾ ਸਾਲਾ ਸੀ।
ਹਾਂ ਹਾਂ, ਉਹਦਾ ਸਾਲਾ ਸੀਗਾ।
ਅੱਛਾ ਜੀ।
ਉਹ ਐਵੇਂ ਲੱਗ ਗਏ ਇਸ ਤਰ੍ਹਾਂ ਹੀ। ਉਹ ਮੈਂ ਕਿਹਾ ਤੂੰ ਲਾ ਲਾ ਭਰਾ ਜਿਹੜੇ ਪੈਸੇ ਲਾਉਣੇ ਨੇ, ਅਸੀਂ 2-2 ਹਜ਼ਾਰ ਲਾ ਲਿਆ।
ਹਾਂਜੀ। ਹਾਂ। ਅੱਛਾ ਜੀ।
ਅਤੇ ਤਕਰੀਬਨ ਜੀ 12 ਕੁ ਵਜੇ ਤਾਂ ਵਾਧਾ ਜਿੱਤ ਗਏ, ਅਤੇ 7-8 ਦੀ ਸਾਂਝੀ ਹੋਈ ਸ਼ਾਮ ਨੂੰ ਕਬੂਤਰਾਂ ਦੀ।
ਹਾਂਜੀ। ਅੱਛਾ ਜੀ।
ਹਾਂ, ਅਤੇ ਬੱਚਾ ਸਾਡਾ ਵਧੀਆ ਉੱਡ ਕੇ ਰਾਤ ਨੂੰ ਪਿੱਪਲ 'ਤੇ ਬੈਠ ਗਿਆ, ਫਿਰ ਉੱਥੋਂ ਲਾਹਾ ਆਇਆ ਪੈਸੇ ਦੇ ਕੇ ਕਿਸੇ ਤੋਂ। ਹਾਂ, ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਹੀ ਸਿਲਸਿਲਾ ਚੱਲਦਾ ਰਿਹਾ। ਫਿਰ ਮੈਂ ਜਦ ਭੈਰੋ ਮੁੰਡੇ ਤੋਂ ਕਬੂਤਰ ਲਿਆਂਦੇ ਸੀਗੇ, ਉਦੋਂ ਨਿਹੰਗ ਦਾ ਦੌਰ ਸੀ ਪੂਰਾ ਉਸ ਟਾਈਮ 'ਚ।
ਹਾਂਜੀ। ਹਾਂਜੀ ਬਾਈ, ਤੁਸੀਂ ਨਾਮ ਲਿਆ ਹਨਾ ਨਿਹੰਗ, ਤਾਂ ਉਹ ਤੁਹਾਡੇ ਉਸਤਾਦ ਜੀ ਨੇ ਜੀ?
ਹਾਂ, ਉਸਤਾਦ ਜੀ ਆ।
ਨਿਹੰਗ ਘਰਾਂਗਣਾ।
ਹਾਂ, ਨਿਹੰਗ ਘਰਾਗਣਾ।
ਅੱਛਾ ਜੀ। ਤਾਂ ਕਿਹੜੇ ਸੰਨ 'ਚ ਬਣਾਏ ਸੀ ਤੁਸੀਂ ਉਸਤਾਦ ਜੀ?
ਅਤੇ ਉਹਨਾਂ ਦਾ ਚੇਲਾ। ਇਹ ਹੋਊਗਾ ਕੋਈ 87 ਤੋਂ 87 88 ਦੀ ਗੱਲ ਆ।
87 88 ਦੀ।
ਹਾਂ, ਅਤੇ ਉਸ ਟਾਈਮ ਪਹਿਲਾਂ ਮੇਰੇ ਤੋਂ ਚੇਲਾ ਸੀ ਸੁੱਖਾ ਜਰਗ ਦਾ।
ਅੱਛਾ ਜੀ।
ਹਾਂ, ਉਹਦੇ ਕਬੂਤਰ ਇੱਧਰ ਪੂਰੇ ਇੱਕ ਨੰਬਰ ਉੱਡਦੇ ਸੀਗੇ।
ਅੱਛਾ ਜੀ।
ਉਹਨੂੰ ਦੇਖ ਕੇ ਫਿਰ ਨਾ, ਫਿਰ ਉਹ ਭੈਰੋ ਮੰਨਣ ਨੇ ਗੱਲ ਕੀਤੀ ਉਹਨਾਂ ਨਾਲ, ਉਸਤਾਦ ਜੀ ਨਾਲ, ਵੀ ਇਸ ਤਰ੍ਹਾਂ ਕਰਕੇ ਆ ਮੁੰਡਾ ਚੇਲਾ ਬਣਾਉਣਾ।
ਹਾਂਜੀ ਹਾਂਜੀ। ਹਾਂਜੀ।
ਉਹ ਕਹਿੰਦਾ ਪਹਿਲਾਂ ਮੇਰੇ ਕੋਲ ਵੀ ਮੈਂ ਆਊਂਗਾ, ਦੇਖੂੰਗਾ ਵੀ ਤੁਹਾਡੇ ਘਰੇ ਤਾਂ ਨਹੀਂ ਗਾਲਾਂ ਗੁਲਾਂ ਪੈਂਦੀਆਂ ਵੀ ਹਾਂ ਵੀ ਹੋਰ।
ਅੱਛਾ ਜੀ।
ਫਿਰ ਉਹ ਆਇਆ, ਦੇਖਿਆ ਦੁੱਖਿਆ, ਚਲੋ ਵੀ ਠੀਕ ਹੈ, ਘਰ ਦੇ ਬੋਲੇ ਨਹੀਂ, ਜੇ ਬੋਲਦੇ ਵੀ ਤਾਂ ਸੀਗਾ।
ਹਾਂਜੀ ਹਾਂਜੀ।
ਫਿਰ ਅਸੀਂ ਗਏ, ਉਸਤਾਦ ਧਰ ਕੇ ਆਏ।
ਅੱਛਾ ਜੀ। ਉਸ ਤੋਂ ਬਾਅਦ ਜਦੋਂ ਤੁਸੀਂ ਉਸਤਾਦ ਧਾਰ ਲਿਆ ਜੀ, ਤੇ ਫਿਰ ਬਾਜ਼ੀਆਂ ਜਿੱਤਣ ਦਾ ਕਿੰਨਾ ਕੁ ਫਰਕ ਪੈ ਗਿਆ ਜੀ?
ਹਾਂ, ਉਸ ਤੋਂ ਬਾਅਦ ਜਦੋਂ ਮੈਂ ਤੁਹਾਨੂੰ ਦੱਸਦਾ, ਉਹ ਉਸਤਾਦ ਧਾਰੇ ਜਦੋਂ ਕਬੂਤਰ ਤਾਂ ਬਹੁਤ ਲਿਆਂਦੇ ਉੱਥੋਂ, ਉਹ ਜੇ ਕਬੂਤਰ ਸੀਗਾ ਗਰਮ
ਹਾਂਜੀ। ਨਿਹੰਗ ਵਾਲੇ।
ਉਹ ਉਸ ਟਾਈਮ ਦੇ।
ਅੱਛਾ ਜੀ, ਉਹ ਟਾਈਮ ਵਾਲੇ।
ਹਾਂ, ਕਬੂਤਰ ਜਦੋਂ ਉਡਾਉਂਦੇ ਸੀਗੇ ਇੱਥੇ ਆਪਣੇ ਭੱਜ ਜਾਂਦੇ ਸੀ, ਆਪਣੇ ਪਿੰਡਾਂ ਨੇੜੇ ਨੇੜੇ ਵੱਧ।
ਹਾਂਜੀ, ਸ਼ਹਿਰ ਵੀ ਨਾਲ ਹੀ ਆ ਗਿਆ ਲੁਧਿਆਣਾ ਜੀ।
ਹਾਂ, ਜਿਹੜਾ ਉਹਨੇ ਕਹਿਣਾ ਉਡਾ ਲਿਓ, ਉਹ ਅਸੀਂ ਰੱਖ ਲੈਣਾ।
ਹਾਂਜੀ, ਉਹ ਰੱਖ ਲੈਂਦੇ।
ਹਾਂ, ਹੁੰਦਾ ਹੀ ਆ ਕਿ ਨਹੀਂ?
ਅੱਛਾ, ਹਾਂ ਹਾਂਜੀ, ਵੀ ਗਮਾਚ ਨਾ ਜਾਵੇ।
ਹਾਂ, ਤਾਂ ਹੁਣ ਆਪਣੇ ਕਿਸੇ ਨੂੰ ਬੱਚਾ ਦਿੰਦੇ ਆਪਾਂ, ਕਹਿੰਦਾ ਗਾਰੰਟੀ ਵਾਲਾ ਇਹਨੂੰ ਉਡਾਈ ਯਾਰ।
ਹਾਂਜੀ, ਤੁਸੀਂ ਚੰਗਾ ਸਮਝ ਕੇ ਉਹਨੂੰ ਰੱਖ ਲੈਂਦੇ।
ਅਗਲਾ ਕਹਿੰਦਾ ਮੈਂ ਨਸਲ ਚੰਗੀ ਆ, ਹਰੇਕ ਹੀ ਰੱਖਦਾ, ਕੋਈ ਵੀ ਆ, ਚਾਹੇ ਆਪਾਂ ਮੁੰਡੇ ਨੂੰ ਦੇ ਦਈਏ ਵੀ ਆ ਤੂੰ ਉਡਾਈਆਂ ਬੱਚਾ ਜਰਾ ਨਸਲੋਂ ਬਾਹਲਾ ਚੰਗਾ, ਇਹਨੇ ਵੀ ਕਹਿਣਾ ਖੂਨ ਵਧਾਓ ਆਪਣਾ।
ਹਾਂਜੀ, ਹਰੇਕ ਹੀ ਰੱਖਦਾ। ਹਾਂਜੀ ਹਾਂਜੀ। ਹਾਂ, ਬਲੱਡ ਬਣਾ ਲਓ ਜੀ।
ਸਾਨੂੰ ਵੀ ਆਉਂਦਾ ਚੱਲ ਵਧਾਵਾਂਗੇ, ਅਸੀਂ ਵੀ ਰੱਖ ਲੈਣੇ, ਉਹ ਤਾਂ ਦੂਜੇ ਛੱਡਣੇ ਭੱਜ ਜਾਣੇ।
ਹਾਂਜੀ, ਉਹ ਤੁਹਾਨੂੰ ਤਾਂ ਕਰਕੇ ਦਿੰਦੇ ਹੋਣੇ ਕਿ ਭੱਜੇ ਨਾ ਇਹ, ਵੀ ਪਿੰਡ ਤੇ ਖੜਨ ਵਾਲਾ ਹੋਊਗਾ ਉਹ।
ਹਾਂ, ਉਹ ਹਿਸਾਬ ਨਾਲ।
ਹਾਂਜੀ, ਤੁਸੀਂ ਉਹਨੂੰ ਰੱਖ ਲੈਂਦੇ।
ਹਾਂ, ਉਹ ਅਸੀਂ ਉਹੀ ਰੱਖ ਲੈਣੇ। ਪਰ ਫਿਰ ਭਰਾਵਾ ਮੁੰਡਾ ਤੇ ਭੀਖੀ ਤੋਂ ਸੀਗਾ, ਉਹ ਆਪਣੇ ਕੋਲ ਇੱਥੇ ਰਿਹਾ। ਉਹ ਕਹਿੰਦਾ ਐਤਕੀ ਮੈਂ ਕਬੂਤਰ ਸਾਂਭਦਾ ਵੀ ਮੈਂ ਉਡਾਊਂਗਾ, ਇੱਥੇ ਉਡਾਇਆ ਕਰੂੰ ਕਬੂਤਰ।
ਹਾਂਜੀ ਹਾਂਜੀ।
ਉਹਨੇ ਉਡਾਏ ਉਡੂਏ ਭਰਾ, ਜਿਹੜੀ ਛੱਡਣੀ ਸਾਡਾ ਰੋਟੀ ਖਾਣ ਤੋਂ ਪਹਿਲਾਂ ਹੀ ਵਿਹਲੇ।
ਟਾਈਮ ਨਾਲ ਹੀ।
ਹਾਂ, ਫਿਰ ਅਸੀਂ ਇੱਕ ਕਬੂਤਰ ਸੀਗਾ, ਅਸੀਂ ਕਿਹਾ ਵੀ ਇੱਥੇ ਦੋਰਾਹੇ ਕੋਲ ਰੌਂਪਰ ਪਿੰਡ, ਉੱਥੇ ਬਾਜੀ ਸੀ, ਕੂਲਰ ਨਾਮ ਸੀਗਾ, ਕਬੂਤਰ ਵੀ 100 ਤੋਂ ਉੱਤੇ ਸੀਗਾ।
ਅੱਛਾ ਜੀ।
ਮੈਨੂੰ ਕਹਿੰਦੇ ਜੀ ਵੀ, ਮੈਂ ਕਿਹਾ ਚੱਲ ਇਹੀ ਛੱਡ ਦੇ, ਦੇਖੀ ਜੋ ਹੁਣ ਜਿਹੜਾ ਕਹਿ ਕੇ ਦਿੱਤਾ ਵੀ ਨਹੀਂ ਨਹੀਂ, ਅਸੀਂ ਉਹੀ ਛੱਡਤਾ।
ਹਾਂਜੀ
ਬਈ ਮੈਂ ਗਿਆ 3 ਕੁ ਵਜੇ, ਮੈਂ ਤਾਂ ਨੂੰ ਚੱਕੀ ਦੇਖਦਾ ਜਾਵਾਂ, ਉਹ ਤਾਂ ਸੁੱਖਾ ਬੱਟਾ ਕਹਿੰਦਾ ਕੀ ਦੇਖਦਾ?
ਹਾਂਜੀ
ਮੈਂ ਕਬੂਤਰ ਦੇਖਦਾ। ਕਹਿੰਦਾ ਬਹਿ ਜਾ ਟਿਕ ਕੇ, ਇਹ ਥੋੜ੍ਹਾ ਭੱਜਣਾ ਵਾ।
ਹਾਂਜੀ, ਵੀ ਇਹ ਤਾਂ ਖੜਾ ਹੈਗਾ।
ਹਾਂ, ਤੇ ਉਹੀ ਚਾਰਾਂ ਕਬੂਤਰਾਂ ਦੀ ਬਾਜੀ ਸਾਂਝੀ ਹੋਈ ਉੱਥੇ, ਤੇ ਉਹ ਜਦੋਂ ਸਾਂਝੀ ਹੋਈ ਕਬੂਤਰ ਉੱਥੇ ਖੋ ਗਿਆ ਸਾਡਾ,
ਅੱਛਾ, ਉਹ ਕਬੂਤਰ ਖੋ ਗਿਆ।
ਉੱਥੇ ਖੋ ਗਿਆ। ਤੇ ਫਿਰ ਇਸ ਤਰ੍ਹਾਂ ਫਿਰ ਉਦੋਂ ਤੋਂ ਬਾਅਦ ਸੁੱਖਾ ਵੀ ਚੱਲ, ਪਹਿਲਾਂ ਸੁੱਖਾ ਵੀ ਨਹੀਂ ਕਬੂਤਰ ਕੋ ਤਿੰਨੇ ਵਾਲੇ ਦਿੰਦਾ ਸੀਗਾ ਨਾ, ਮੈਨੂੰ ਹੁੰਦਾ ਹੀ ਆ ਬੰਦੇ ਨੂੰ ਖਬਰ ਆ ਕਿਹੋ ਜਿਹੇ ਕਿ ਨਹੀਂ।
ਹਾਂਜੀ ਹਾਂਜੀ। ਹੁੰਦਾ ਹੀ ਹੈ ਜੀ, ਸਹੀ ਗੱਲ ਹੈ ਜੀ।
ਫਿਰ ਉਹਨੂੰ ਵੀ ਲੱਗ ਗਿਆ ਵੀ ਹਾਂ ਇਸ ਤਰ੍ਹਾਂ, ਫਿਰ ਉਹਨੇ ਵੀ ਕਹਿਣਾ ਜਿਹੜਾ ਮਰਜ਼ੀ ਲੈ ਜਾ।
ਹਾਂਜੀ, ਵਿਸ਼ਵਾਸ ਵੀ ਬਣ ਜਾਂਦਾ ਜੀ ਬੰਦੇ 'ਤੇ।
ਫਿਰ ਇਸ ਤਰ੍ਹਾਂ ਹੀ ਚੱਲਦਾ ਗਿਆ। ਹਾਂ, ਫਿਰ ਕਬੂਤਰ ਮੁੱਲ ਵੀ ਬਹੁਤ ਲਿਆਂਦੇ ਅਸੀਂ।
ਅੱਛਾ ਜੀ।
ਹਾਂ, ਮੁੱਲ ਤਾਂ ਮੈਂ ਕਹਿੰਦਾ ਮੈਂ ਉਸ ਟਾਈਮ 'ਚ ਲੱਖ ਰੁਪਏ ਤਾਂ ਮੈਂ ਘਰਾਂਗਣੇ ਘਰਾਂਗਣੇ 'ਚ ਲਏ ਸੀਗੇ ਮੁੱਲ।
ਅੱਛਾ ਜੀ, ਉਹ ਟਾਈਮ 'ਚ ਵੀ ਪੂਰਾ ਰੇਟ ਸੀਗਾ ਜੀ ਹੈਂ ਕਬੂਤਰਾਂ ਦਾ।
ਹਾਂ, ਨਹੀਂ ਰੇਟ ਤਾਂ ਘੱਟ ਹੀ, ਬੰਦੇ ਖੁੱਡਿਆਂ ਦੇ ਖੁੱਡੇ ਲਏ ਸੀਗੇ।
ਅੱਛਾ ਜੀ।
ਕਬੂਤਰ ਸੀਗੇ ਇੱਕ ਮੌਜੇ, ਉਹ ਪਹਿਲਾਂ ਤਾਂ ਅਸੀਂ ਉਹ ਜੋੜਾ ਲਿਆ ਮੁੱਲ, ਫਿਰ ਨਿਹੰਗਣਾਂ 'ਚੋਂ ਸੀਗਾ ਤੇ ਪਿੰਡ 'ਚ ਸੀ ਕਿਸੇ ਕੋਲੇ।
ਅੱਛਾ ਜੀ। ਨਿਹੰਗ ਵਾਲਿਆਂ 'ਚੋਂ ਸੀਗੇ ਜੀ ਉਹ? ਪਿੰਡ 'ਚ ਕਿਸੇ ਕੋਲ ਸੀ।
ਹਾਂ, ਤੇ ਉਹ ਭੋਲੇ ਵਾਲੇ ਕਬੂਤਰ ਵੱਜਦੇ ਸੀ ਉਹ ਵੈਸੇ, ਭੋਲੇ ਤੋਂ ਲਏ ਸੀਗੇ।
ਅੱਛਾ ਜੀ। ਠੀਕ ਠੀਕ ਹੈ ਜੀ।
ਉਹ ਕਬੂਤਰਾਂ ਤੋਂ ਜਿਹਦੇ ਕੋਲ ਵੀ ਸੀਗੇ ਉਹਨਾਂ ਦੀ ਨਸਲ, ਉਹ ਸਾਰੇ ਲੋਕਾਂ ਤੋਂ ਲੈ ਲਏ ਸੀ ਅਸੀਂ।
ਹਾਂਜੀ।
ਹਾਂ, ਜਿਵੇਂ ਹੁਣ ਆਪਣਾ ਬੱਚਾ ਕਿਸੇ ਨੂੰ ਦਿੱਤਾ ਹੋਇਆ ਆ, ਕਿਸੇ ਨੂੰ ਦਿੱਤਾ ਹੋਇਆ, ਆਪਾਂ ਉਹਦੇ ਕਰਕੇ ਸਾਰੇ ਹੀ ਲੈਂਦੇ ਪੈਂਦੇ ਸੀ ਫਿਰ ਜੋੜੇ ਦਾ ਜੋੜਾ ਹੀ।
ਅੱਛਾ, ਜਿਹੜੀ ਜਿਹੜੀ ਨਾਲ ਜਿੱਥੇ ਫਿਰਦੀ ਸੀ ਨਸਲ ਸਾਰੀ ਇਕੱਠੀ ਕਰ ਲਈ। ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਹਾਂ,
ਉੱਥੋਂ ਫਿਰ ਕਿੰਨੇ ਕਬੂਤਰ ਲਿਆਂਦੇ ਸੀ ਤੁਸੀਂ ਮੁੱਲ?
ਉੱਥੋਂ ਤਾਂ ਮੈਂ ਨਾ ਘੱਟੋ ਘੱਟ ਵੈਸੇ ਤਾਂ ਮੈਂ 250-300 ਲਿਆਂਦਾ ਉਹ ਮੁੱਲ।
250-300।
ਹਾਂ, ਪਰ ਕਾਰਨ ਹੁਣ ਤੇਰੇ ਕੋਲ 20 ਕਬੂਤਰ ਬੈਠੇ ਨੇ, ਉਹ ਅਸਲ ਤਾਂ ਇਹਨਾਂ ਦੇ ਵਿੱਚ ਇੱਕ ਜਾਂ ਦੋ ਨੇ, ਉਹ ਮੌਜਿਆਂ ਦੀ ਨਸਲ।
ਉਹਦਾ ਕਾਰਨ ਜੀ ਲੈਣ ਦਾ ਇੰਨੇ ਕਬੂਤਰ? ਹਾਂਜੀ ਹਾਂਜੀ
ਆਪਾਂ ਤਾਂ ਉਹਨਾਂ ਕਰਕੇ ਸੌਦਾ ਕਰਨਾ, ਇਹ ਸੌਦਾ ਤਾਂ ਉਹਨਾਂ ਕਰਕੇ ਕਰਦੇ ਹੁੰਦੇ ਸੀਗੇ, ਬੰਦੇ ਨਾਲ ਖੁੱਡੇ ਦਾ ਖੁੱਡਾ ਲੈ ਲੈਣਾ ਯਾਨੀ ਕਿ।
ਹਾਂਜੀ। ਹਾਂ, ਸੌਦਾ ਤਾਂ ਜਿਹੜਾ। ਅੱਛਾ ਜੀ, ਵੀ ਉਹਦਾ ਅੱਗੇ ਖੂਨ ਆ ਹੈ।
ਹਾਂ ਹਾਂ, ਆਪਾਂ ਸਿਰਫ ਉਹੀ ਖੂਨ ਕੱਢਣਾ, ਬਾਕੀ ਦੇ ਦੇਣੇ ਲੋਕਾਂ ਨੂੰ ਇੱਕ ਨਹੀਂ।
ਬਾਕੀ ਦੇ ਦੇਣਾ।
ਹਾਂ,
ਠੀਕ ਹੈ। ਉਹ ਮੰਨ ਲਾ ਪਿਓਰ ਇਹ ਤੀਜੀ ਚੌਥੀ ਥਾਂ ਤੇ ਆ ਕੇ ਹੁੰਦੇ ਜੀ, ਜਦੋਂ ਬੰਦੇ ਨੇ ਕਰਨਾ ਹੋਵੇ?
ਪਿਓਰ ਤੀਜੇ ਸਾਲ 'ਚ ਹੋ ਜਾਂਦੇ ਨੇ।
ਤੀਜੇ ਸਾਲ 'ਚ ਜਾ ਕੇ ਹੁੰਦੇ ਆ।
ਹਾਂ, ਕਿਉਂ ਭੈਣ ਭਾਈਆਂ ਦੇ ਕਢਾ ਲਓ, ਪਹਿਲਾਂ ਤਾਂ ਪਿਓ ਧੀ ਦੇ ਕਢਾ ਲਓ, ਚਾਹੇ ਮਾਂ ਪੁੱਤ ਦੇ ਕਢਾ ਕੇ, ਠੀਕ ਨਹੀਂ, ਉਹਨਾਂ ਨੂੰ ਫਿਰ ਆਸ ਪਾੜ ਕੇ ਲਾ ਦਿਓ ਮਗਰਲੀ ਪਿਛਲੀ ਤੇ ਝੋਲੀ ਦੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਅੱਛਾ ਜੀ। ਹਾਂਜੀ ਹਾਂਜੀ।
ਹਾਂ,
ਠੀਕ ਹੈ ਜੀ। ਤਾਂ ਇਹਨਾਂ ਦੇ ਵਿੱਚ ਹੀ ਸਭ ਤੋਂ ਪਹਿਲੀ ਜਿਹੜੀ ਟਰੋਫੀ ਉਰੇ ਪਈ ਹੈ ਪੁਰਾਣੀ, ਸਭ ਤੋਂ ਕਿੰਨੇ ਸਾਲ ਪੁਰਾਣੀ ਪਈ ਹੋਣੀ ਜੀ ਇੱਥੇ?
ਇੱਥੇ ਯਾਰ ਮੈਂ ਕਹਿੰਦਾ ਟਰੋਫੀ ਇੱਕ ਤਾਂ ਕਿਹੜੀ ਨਹੀਂ, ਉਹ ਤਾਂ ਠੀਕ ਹੈ, ਤੁਹਾਨੂੰ ਦੱਸਦਾ ਪੁਰਾਣੀ ਤਾਂ ਮੈਂ ਇੱਥੋਂ ਦੇਖ ਕਰਦਾ, ਇਹ ਹੋਊਗੀ ਕੋਈ।
ਇੱਕ ਤਾਂ ਉਹ ਬਹੁਤ ਪੁਰਾਣੀ ਲੱਗਦੀ ਹੈ ਜੀ, ਉਹ ਪਈ ਸਾਹਮਣੇ, ਉਹ ਪੁਰਾਣੀ ਡਿਜ਼ਾਈਨ ਦੀ। ਚਲੋ ਦੇਖਦੇ ਹਾਂ ਬਾਈ, ਬਹੁਤ ਲੰਬਾ ਸਫ਼ਰ ਰਿਹਾ ਕਬੂਤਰਬਾਜੀ ਦਾ, ਤਾਂ ਦੇਖਾਂਗੇ ਬਾਈ ਹੋਰਾਂ ਨੇ ਕਿਹੜੀ ਪਹਿਲੀ ਟਰੋਫੀ ਸੀ ਜਿਹੜੀ ਜਿੱਤੀ ਸੀਗੀ ਆਪਦੇ ਦੌਰ 'ਚ। ਤੇ
ਪਹਿਲੀ ਤੇ ਜਿਹੜੀ ਜਿੱਤੀ ਸੀ ਮੇਰੇ ਤੋਂ ਲਾਭਾ ਲੈ ਗਿਆ ਸੀ ਉੱਥੇ ਵਾਲਾ ਮਾਨਸਾ ਵਾਲਾ।
ਅੱਛਾ ਜੀ।
ਹਾਂ, ਉਸ ਤੋਂ ਬਾਅਦ ਆਹ ਸੀਗੀ, ਇਹ ਦਸਾਂਝਾ ਪਿੰਡ ਆ ਦੁਆਬੇ 'ਚ।
ਆਹ ਸੀ ਦਲਜੀਤ ਦੋਸਾਂਝ ਦਾ ਪਿੰਡ ਜੀ, ਮਸ਼ਹੂਰ ਬੰਦਿਆਂ ਨਾਲ ਹੀ ਵਾਹ ਪਿਆ ਜੀ ਤੁਹਾਡਾ, ਪਹਿਲਾਂ ਚਮਕੀਲੇ ਦੇ ਸਾਲੇ ਨਾਲ, ਫਿਰ ਬਾਜੀ ਵੀ ਦੋਸਾਂਝਾ ਪਿੰਡ ਤੋਂ।
ਹਾਂ ਜੀ, ਉੱਥੋਂ ਜਿੱਤੀ ਸੀਗੀ। ਹਾਂ ਹਾਂ ਹਾਂ, ਉੱਥੋਂ ਜਿੱਤੀ ਸੀ ਇਹ ਤਕਰੀਬਨ 89-99 ਦੀ ਗੱਲ ਹੋਊ। ਹਾਂ
ਅੱਛਾ ਜੀ। ਦੇਖੋ ਬਾਈ ਜੀ ਟਰੋਫੀ ਉਹ ਵੇਲੇ ਦੀ, ਦਲਜੀਤ ਦੋਸਾਂਝ ਦੇ ਜਿਹੜਾ ਅੱਜ ਦੇ ਮਸ਼ਹੂਰ ਟਾਈਮ ਦੇ ਟੌਪ ਦਾ ਸਿੰਗਰ ਆ, ਉਹਦੇ ਪਿੰਡੋਂ ਜਿੱਤੀ ਹੈ ਬਾਈ ਜੀ ਨੇ।
ਹਾਂ, ਉਹਦੇ ਪਿੰਡੋਂ।
ਪਹਿਲਾਂ ਚਮਕੀਲੇ ਦੇ ਸਾਲੇ ਨਾਲ ਬਾਜੀ ਛੱਡੀ। ਤਾਂ ਬਈ ਆਹ ਸੀਗੀ ਟਰੋਫੀ। ਤੇ ਬਾਕੀ ਬਾਈ ਜੀ ਕਬੂਤਰ ਆਪਣੇ ਕਿਹੜੇ ਨਸਲਾਂ ਜ਼ਿਆਦਾ ਉੱਡਦੀਆਂ ਨੇ ਆਪਣੀਆਂ ਹੁਣ?
ਨਸਲਾਂ ਦਾ ਮੇਰੇ ਕੋਲ ਵਾਹਵਾ ਨੇ,
ਸਭ ਤੋਂ ਜ਼ਿਆਦਾ ਕਿਹੜੀ ਉੱਡਦੀ ਹੈ ਤੁਹਾਡੇ, ਜਿਹਨੂੰ ਤੁਸੀਂ ਮੰਨਦੇ ਹੋ ਵੀ ਹਾਂ ਵੀ ਇਹ ਪੂਰੇ ਫੁੱਲ ਉੱਡਦੇ ਹੈਗੇ?
ਵੈਸੇ ਤਾਂ ਰਾਜਨ ਵਾਲੇ ਕਬੂਤਰ ਹੀ ਨੇ।
ਅੱਛਾ ਜੀ, ਰਾਜੇ ਨਾਲ।
ਹਾਂ, ਰਾਜਨ ਵਾਲੇ ਆਪਣੇ ਡੱਬੇ ਆ, ਡੱਬਿਆਂ ਨਾਲ ਮੇਲ ਮੂਲ ਪਾ ਕੇ ਇਹ ਵੀ ਪੂਰੇ ਲੋਚ ਕੰਮ ਕਰਦੇ ਨੇ, ਮੌਜੇ ਆ।
ਹਾਂਜੀ।
ਹਾਂ,
ਬਾਕੀ ਊਂ ਕਿੰਨੀਆਂ ਨਸਲਾਂ ਹੋਣੀਆਂ ਜੀ ਤੁਹਾਡੇ ਕੋਲੇ ਬਲੱਡ ਲਾਈਨਾਂ, ਮੰਨ ਲਓ ਵਧੀਆ ਵਧੀਆ ਟੌਪ ਵਾਲੀਆਂ?
ਸਾਡੇ ਕੋਲ ਹੈਗੇ ਨੇ ਜਗਮੀਤੇ ਨਿਹੰਗ ਵਾਲੇ ਨੇ, ਇਹ ਪੂਲੇ ਵਾਲੇ ਕਬੂਤਰਾਂ 'ਚ ਹੈਗੇ ਨੇ, ਇਹ ਨਿਹੰਗ ਵਾਲੇ ਹੈਗੇ ਨੇ ਬੈਠੇ, ਠੀਕ ਆ, ਅਤੇ ਰਾਜਨ ਵਾਲੇ ਹੋ ਗਏ।
ਅੱਛਾ ਜੀ। ਠੀਕ ਹੈ ਜੀ। ਰਾਜਨ ਵਾਲੇ ਹੋ ਗਏ,
ਹਾਂ
ਨਸਲਾਂ ਤਾਂ ਲਗਭਗ ਸਾਰੀਆਂ ਹੈਗੀਆਂ, ਟਹਿਲੇ ਟੂਲੇ ਵਾਲੇ ਹੋ ਗਏ, ਜਿਵੇਂ ਹਜ਼ਾਰ ਵਾਲੇ, ਪੁੰਨੂ ਵਾਲੇ
ਹਾਂ, ਤਕਰੀਬਨ ਤਕਰੀਬਨ ਹਾਂ, ਟਹਿਲੇ ਵਾਲੇ ਹੋ ਗਏ,
ਚੱਲ
ਕਬੂਤਰ,
ਪੁੰਨੂ ਵਾਲੇ,
ਪੁੰਨੂ ਵਾਲੇ,
ਜਾਂਟੇ ਵਾਲੇ।
ਹਾਂ, ਜਾਂਟੇ ਵਾਲੇ ਘੱਟ ਨੇ ਆਪਣੇ ਕੋਲ, ਜਾਂਟੇ ਵਾਲੇ ਇੱਕ ਅੱਧਾ ਹੋਊਗਾ, ਜਾਂਟੇ ਵਾਲੇ ਨਹੀਂ ਮੇਰੇ ਕੋਲ, ਯਾਨੀ ਕਿ ਜਾਂਟੇ ਵਾਲੇ ਥੋੜ੍ਹੇ ਜਿਹੇ ਨਾ ਆਪਾਂ ਨੂੰ ਸੈੱਟ ਨਹੀਂ ਬੈਠੇ ਹੈਗੇ।
ਜਿੰਨੇ ਵੀ ਉਹ ਟਾਈਮ 'ਤੇ ਮਸ਼ਹੂਰ ਸੀਗੇ। ਅੱਛਾ ਠੀਕ ਹੈ ਜੀ। ਮੰਨ ਲਓ ਜਿਹੜੇ ਉਦੋਂ ਟਾਈਮ 'ਚ ਮਸ਼ਹੂਰ ਬੰਦੇ ਸੀਗੇ, ਨਸਲਾਂ ਸੀ, ਉਹ ਸਾਰੀਆਂ ਨੇ।
ਹਾਂ ਹਾਂ, ਉਹ ਸਾਰੇ ਉਸ ਟਾਈਮ। ਹਾਂ, ਕਬੂਤਰ ਬਾਈ ਤਾਂ ਮੈਂ ਕੋਈ ਇਲਾਕਾ ਛੱਡਿਆ ਹੀ ਨਹੀਂ ਗਾ ਹੋਇਆ, ਬਾਜੇ ਵੀ ਦੂਰ ਦੂਰ ਤੱਕ ਛੱਡੀਆਂ ਹੋਈਆਂ।
ਅੱਛਾ।
ਦੇਖ ਲਓ ਫਰੀਦਕੋਟ ਤੋਂ,
ਸਭ ਤੋਂ ਦੂਰ ਦੀ ਬਾਜੀ ਕਿਹੜੀ ਛੱਡੀ ਹੈ ਜੀ?
ਮੈਂ ਤੁਹਾਨੂੰ ਦੱਸਦਾ, ਫਰੀਦਕੋਟ ਤੋਂ 40 ਕਿਲੋਮੀਟਰ ਗਾਹਾਂ ਵਾ ਕਾਹਨ ਸਿੰਘ ਵਾਲਾ ਪਿੰਡ, ਕਾਹਨ ਸਿੰਘ ਵਾਲਾ, ਉੱਥੇ ਬਾਜੀ ਛੱਡੀ ਆ ਦੋ ਵਾਰੀ ਆ।
ਤਾਨ ਸਿੰਘ ਵਾਲਾ।
ਮੋਹਨ ਸਿੰਘ ਬਾਦਲ ਦੇ ਨਾਲ ਵੀ ਛੱਡੀ ਸੀ ਉੱਥੇ, ਉਹਨੇ ਛੱਡੇ ਸੀ ਦੋ ਕਬੂਤਰ।
ਅੱਛਾ ਜੀ।
ਅਤੇ ਉੱਧਰ ਨੂੰ ਉੱਥੇ ਇੱਧਰ ਨੂੰ ਬਾਰਡਰ ਏਰੀਏ ਦੇ ਇਹ ਪਹੁੰਚ ਗਿਆ ਆਪਾਂ ਅਟਾਰੀ ਬਾਰਡਰ ਦੇ ਬਿਲਕੁਲ ਨਾਲ।
ਪਾਕਿਸਤਾਨ ਦੇ ਨਾਲ ਹੀ ਲੱਗ ਰਿਹਾ ਜੀ ਆ
ਕਾਹਤੇ ਜਾਂਦੇ ਸੀ ਬਾਈ ਫਿਰ?
ਹਾਂ,
ਕੇ।
ਕਾਹਤੇ ਜਾਂਦੇ ਸੀ ਬਾਈ ਉਦੋਂ ਤਾਂ?
ਨਾ ਹੁਣ ਉਹ ਤਾਂ ਐਤਕੀ ਛੱਡੀ ਆ, ਪਹਿਲਾਂ ਤਾਂ ਸਕੂਟਰ ਤੇ ਆਉਂਦੇ, ਫਰੀਦਕੋਟ ਤੱਕ ਸਕੂਟਰ ਤੇ ਗਏ ਆ, ਫਰੀਦਕੋਟ ਤੋਂ
ਅੱਛਾ, ਪਹਿਲਾਂ ਪਹਿਲਾਂ
ਅੱਛਾ ਜੀ, ਉਦੋਂ ਬਾਜ਼ੀਆਂ 'ਚ ਸਕੂਟਰ 'ਤੇ ਆਇਆ ਕਰਦੇ।
ਪਰੇ। ਹਾਂ, ਸਕੂਟਰ ਤੇ ਪਤਾ ਹੁੰਦਾ ਸੀ ਇੰਨਾ ਪਿੰਜਰਾ ਮੂਹਰੇ ਰੱਖ ਲੈਣਾ ਇੱਕ ਦਿਨ ਪਹਿਲਾਂ, ਪਰ ਪਿੰਜਰੇ 'ਚ ਨਾ ਬਾਅਦ 'ਚ ਪਤਾ ਉਹਨਾਂ ਨੇ ਦੱਸਿਆ ਆਪਾਂ ਨੂੰ ਇਹ ਗੱਲ ਵੀ ਇਹ ਤਾਂ ਕਬੂਤਰ ਐਂ ਨਹੀਂ ਰੱਖੀਦਾ ਕਾਕਾ ਕਦੇ, ਕਿ ਪਤਾ ਹੈ ਨਹੀਂ ਸੀਗੇ ਚੀਜ਼ਾਂ ਦਾ।
ਹਾਂਜੀ ਹਾਂਜੀ। ਫਿਰ ਕਿਵੇਂ ਰੱਖਦੇ ਜੀ ਉਹਨੂੰ?
ਉਹ ਤਾਂ ਪਹਿਲਾਂ ਮੂਹਰੇ ਰੱਖ ਕੇ ਲੱਤਾਂ 'ਚ ਲੈ ਜਾਂਦੇ ਸੀਗੇ।
ਅੱਛਾ ਜੀ।
ਹਾਂ, ਮੇਰੇ ਸਹੁਰੇ ਸੀ ਫਰੀਦਕੋਟ।
ਅੱਛਾ ਜੀ।
ਫਿਰ ਉਦੋਂ ਬਾਅਦ ਫਿਰ ਘਰਦਿਆਂ ਨੂੰ ਕਿਹਾ ਵੀ ਤੁਸੀਂ ਇਹਨੂੰ ਮਗਰ ਫੜ ਕੇ ਰੱਖਿਆ ਕਰੋ।
ਹਾਂ, ਮਗਰ ਫਿਰ ਬੰਦਾ ਬਿਠਾਉਂਦੇ ਜੀ ਕੋਈ।
ਹਾਂ, ਤਾਂ ਜਾਂਦੇ ਸੀ ਬਸ ਢੱਕ ਕੇ ਤਾਂ ਲੈ ਕੇ ਹੀ ਜਾਂਦੇ ਸੀਗੇ।
ਉਦੋਂ ਵੀ ਐਂ ਢੱਕ ਢੁੱਕ ਕੇ ਉਦੋਂ ਵੀ ਐਂ ਲੈ ਕੇ ਜਾਇਆ ਕਰਦੇ? ਅੱਛਾ ਜੀ।
ਫਿਰ ਜੇ ਗਰਮੀ ਜਾਣਾ, ਤਪ ਜਾਂਦਾ ਸੀ ਕਬੂਤਰ, ਉਹ ਗਿੱਲਾ ਕੱਪੜਾ ਰੁਕ ਰੁਕ ਕੇ ਕਰਨਾ।
ਹਾਂਜੀ। ਅੱਛਾ ਜੀ।
ਹਾਂ,
ਤੇ ਗੇਮ ਦਾ ਕਿੰਨਾ ਕੁ ਫਰਕ ਪਿਆ ਜੀ ਉਹ ਵੇਲੇ ਨਾਲੋਂ ਹੁਣ ਤੱਕ ਵੀ?
ਉਹ ਵੇਲੇ ਤੇ ਹੁਣ ਤਾਂ ਗੇਮ ਦਾ ਜ਼ਮੀਨ ਅਸਮਾਨ ਦਾ ਫਰਕ ਆ।
ਉਦੋਂ ਤੁਸੀਂ?
ਹੁਣ ਤਾਂ ਪਤਾ ਨਹੀਂ ਕੀ ਲੋਕੀ ਦੇ ਦਿੰਦੇ ਨੇ, ਠੀਕ ਨਹੀਂ?
ਇਹ ਵੀ ਆ, ਹਾਂ ਇਹ ਵੀ ਹੈ ਜੀ।
ਹਾਂ, ਕੁਛ ਨਹੀਂ ਪਤਾ, ਇਹ 'ਚ ਨਵੇਂ ਬੰਦੇ ਵੱਧ ਚੱਤੇ ਦੇ ਇਸ ਟਾਈਮ 'ਚ ਫਿਰ।
ਹਾਂਜੀ, ਇਹ ਵੀ ਹੈ।
ਹਾਂ, ਉੱਦਾਂ ਸਾਦੀਆਂ ਹੁੰਦੀਆਂ ਸੀਗੀਆਂ ਬਸ।
ਉਦੋਂ ਸਾਦੀਆਂ ਜਿਹੀਆਂ ਚੀਜ਼ਾਂ ਹੁੰਦੀਆਂ ਸੀ ਆਮ, ਇਲਾਜ ਵੀ ਘਰੇਲੂ ਹੁੰਦੇ ਸੀਗੇ।
ਹਾਂ ਹਾਂ, ਹੁਣ ਤਾਂ ਜਿਹੜਾ ਦੇਖੋ ਆਲੂ ਬੁਖਾਰਾ ਚੱਕ,
ਠੀਕ ਹੈ। ਆਪਾਂ ਲਾਉਂਦੇ ਹਾਂ ਜੀ ਆਲੂ ਵਗੈਰਾ।
ਅਸੀਂ ਤਾਂ ਲਾਈ ਦੇਈਦਾ ਆਲੂ ਬੁਖਾਰਾ ਵੀ।
ਠੀਕ ਹੈ ਜੀ।
ਹੂੰ, ਆਲੂ ਬੁਖਾਰਾ ਤਾਂ ਹਰੇਕ ਹੀ ਲਾਉਂਦਾ ਤਕਰੀਬਨ, ਕੋਈ ਵੀ ਬੰਦਾ ਦੇਖ ਲਈ।
ਲਾ ਹੀ ਦਿੰਦੇ ਆ, ਹਾਂਜੀ।
ਹਾਂ, ਪਹਿਲਾਂ ਆਹ ਫਰੀਦਕੋਟ ਏਰੀਆ ਘੱਟ ਲਾਉਂਦਾ ਸੀ, ਹੁਣ ਇਹ ਵੀ ਸਾਰੇ।
ਪੂਰਾ ਫਰਕ ਪੈਂਦਾ ਜੀ ਉਹਦੇ ਨਾਲ? ਅੱਛਾ ਜੀ।
ਹਾਂ,
ਪੂਰਾ ਫਰਕ ਪੈਂਦਾ ਜੀ ਉਹਦੇ ਨਾਲ ਦਿਖਾਉਂਦਾ ਉਹ ਵੀ ਠੰਡਾ ਹੁੰਦਾ।
ਗਰਮੀ ਗੁਰਮੀ ਨਿਕਲ ਜਾਂਦੀ, ਵਧੀਆ ਉੱਡਦੇ ਨੇ ਕਬੂਤਰ, ਹਰੇਕ ਨਹੀਂ ਉੱਡਦਾ ਪਰ। ਹਾਂ, ਜੇ ਆਪਾਂ ਕਹੀਏ
ਅੱਛਾ, ਵੀ ਕਿਹੋ ਜਿਹੇ ਬਲੱਡ ਨੂੰ ਸਹੀ ਪੈਂਦਾ ਬਈ ਇਹ?
ਝਲਦੀ ਨਹੀਂ ਹਰੇਕ ਕਬੂਤਰ ਆਲੂ ਬੁਖਾਰੇ।
ਹਰੇਕ ਕਬੂਤਰ ਚੱਲਦਾ ਹੀ ਨਹੀਂ ਗਾ, ਅੰਦਰੋਂ
ਅੱਛਾ, ਚੱਲਦਾ ਨਹੀਂ।
ਟਾਈਮ ਨਾਲ ਹੀ ਕੱਪੜਾ ਲਾ ਦਿੰਦਾ।
ਤੰਦਰੁਸਤ ਆ ਕਬੂਤਰ ਤੇਰਾ, ਵਧੀਆ ਬਣਿਆ ਹੋਇਆ, ਕੱਚਾ ਕਬੂਤਰ ਵੀ ਨਹੀਂ ਇੰਨਾ ਇੰਨਾ ਕੰਮ ਕਰਦਾ।
ਹਾਂਜੀ। ਇਹ ਗਰਮ ਕਬੂਤਰ ਨੂੰ ਵਧੀਆ ਰਹਿੰਦਾ ਕਿ ਠੰਡੇ ਨੂੰ ਠੀਕ ਹੈ?
ਜਦੋਂ ਇਹ ਤੰਦਰੁਸਤ ਨੂੰ ਸਾਰਿਆਂ ਨਾਲੋਂ ਵਧੀਆ।
ਤੰਦਰੁਸਤ ਆ ਜਿਹੜਾ
ਤੰਦਰੁਸਤੀ ਨਾਲ ਜਿਹੜਾ ਚੱਲ ਜੂਗਾ, ਖੁਰਾਕ ਵਾਲਾ ਕੰਮ ਆ ਉਹ।
ਹਾਂ, ਗਰਮੀ ਦੇ ਵਿੱਚ ਵਧੀਆ ਇੱਕ ਨੰਬਰ ਰਿਜ਼ਲਟ ਨਿਕਲਦਾ ਇਹਦਾ। ਅਸੀਂ ਤਾਂ ਯਾਨੀ ਕਿ ਨਾਲ ਭਸਮਾਂ ਭੁਸਮਾਂ ਪਾਣੀ ਪੂਣੀ ਜਾਂ ਵੱਧ ਦਿੰਦੇ ਆ ਬਣਿਆ ਨਾਲ।
ਠੀਕ ਹੈ। ਅੱਛਾ ਜੀ।
ਹਾਂ, ਲਾਉਂਦੇ ਜ਼ਰੂਰ ਆਲੂ ਬੁਖਾਰਾ ਵੀ।
ਨਹੀਂ ਠੀਕ ਹੈ ਜੀ।
ਗਲੇ ਕਬੂਤਰ ਤਾਂ ਖੜੇ ਬਹੁਤ ਉਦੋਂ ਬਾਅਦ ਆਪਣੇ ਕੋਲ ਨਾ ਬਈ ਬਹੁਤ।
ਨਾ, ਉਦੋਂ ਬਾਅਦ ਤਾਂ ਕੋਈ ਨਹੀਂ ਗਿਆ ਹੈਗਾ। ਉਹ ਤਾਂ ਫਿਰ ਅਸੀਂ ਜਦੋਂ ਪਹਿਲਾਂ ਉਸ ਹਿਸਾਬ ਦੇ ਨਾਲ ਆਪਾਂ ਛੱਡਦੇ ਰਹੇ ਹਾਂ ਕਿ ਨਹੀਂ।
ਨਹੀਂ, ਗਲੇ ਕਬੂਤਰ
ਹਾਂਜੀ ਹਾਂਜੀ।
ਉਦੋਂ ਬਾਅਦ ਜਮਾਂ ਛੋਟੇ ਛੋਟੇ ਪਿੰਡਾਂ ਤੁਰੇ ਜਾਂਦੇ ਆ ਨਾ।
ਹਾਂ, ਬਹੁਤ ਭੋਰਾ ਭੋਰਾ ਪਿੰਡਾਂ, ਛੋਟੀ ਤੋਂ ਛੋਟਾ ਜਿਹਾ ਪਿੰਡ ਆ, ਫਿਰ ਰਾਜਗੜ੍ਹ ਆ ਬਿਲਕੁਲ ਛੋਟਾ, ਉਹ ਤਾਂ ਹਟ ਕੇ ਫਿਰ ਉਹ ਪਹਿਲਾਂ ਸਾਡੀ ਗਲਤੀ ਸੀਗੀ ਉਹ।
ਉਦੋਂ ਬਾਅਦ ਭੱਜਣੋਂ ਹਟ ਗਏ ਜੀ। ਹਾਂ, ਉਹ ਆਪਦੀ ਗਲਤੀ ਕਰਕੇ।
ਹੂੰ,
ਜਿਹੜੇ ਬਘਿਆੜੇ ਸੀ ਉਹ ਕੋਈ ਕੌੜ ਸੀ ਕਬੂਤਰ ਵੱਧ ਨਾ
ਹਾਂ, ਬਘਿਆੜ ਥੋੜ੍ਹੇ ਜਿਹੇ ਵਿੱਚ ਹੈਗੇ ਜਕੌੜ ਸੀਗਾ, ਉਹਨਾਂ ਫਿਰ ਉਸ ਹਿਸਾਬ ਨਾਲ ਲਾਉਣਾ ਪੈਂਦਾ ਸੀਗਾ।
ਬਘਿਆੜ ਕਿਉਂ ਕਹਿੰਦੇ ਸੀ ਉਹਨੂੰ?
ਉਹ ਨੌ ਹੀ ਬਘਿਆੜ ਰੱਖੇ, ਲਾਲ ਚੀਨੇ ਜਿਹੇ ਕਾਲੇ ਚੀਨੇ ਜਿਹੇ ਸੀਗੇ।
ਉਹਨੂੰ ਨਾਮ ਪਿਆ ਸੀ।
ਹਾਂ
ਅੱਛਾ ਜੀ। ਹੁਣ ਜਿਹੜੀ ਤੁਹਾਡੇ ਆਪਦੇ ਮੰਨ ਲਓ ਜਿਹੜੀ ਤੁਹਾਡਾ ਆਪਦਾ ਬਲੱਡ ਆ ਜੀ, ਉਹ ਉਹਨਾਂ ਦੀ ਪਛਾਣ ਕਿਹੋ ਜਿਹੀ ਹੈ ਕਬੂਤਰਾਂ ਦੀ?
ਹਾਂ, ਸਾਡੇ ਵਾਲਿਆਂ ਦੀ ਰੰਗ ਤਾਂ ਮੇਰੇ ਸਾਰੇ ਪੁਰਾਣਿਆਂ ਵਰਗੇ ਹੀ ਨੇ, ਉਹਨਾਂ ਵਰਗੇ ਹੀ, ਜਿਵੇਂ ਡੱਬੇ ਆ ਡੱਬੇ ਹੋ ਗਏ, ਮੋਜੇ ਚਿੱਟੇ ਕਾਲੀਆਂ ਅੱਖਾਂ ਦੇ ਜਾਂ ਖੱਟੀਆਂ ਦੇ ਨੇ, ਅਲਫ ਨੋਕੇ ਜਿਹੇ, ਤੋਤਿਆਂ ਚੋਂ ਆ ਗਏ, ਸੱਪਾਂ ਚੋਂ ਸੁੱਖੇ ਵਾਲੇ ਕਬੂਤਰ ਸੀਗੇ ਸੱਪ।
ਹਾਂਜੀ। ਅੱਛਾ। ਹਾਂਜੀ। ਅੱਛਾ ਜੀ। ਠੀਕ ਹੈ ਜੀ।
ਹਾਂ, ਇਹ ਤੋਤੇ ਸੀਗੇ ਨਿਹੰਗ ਦੇ, ਉਹ ਨੇ, ਉਹ ਵੀ ਨਿਹੰਗ ਤੋਂ।
ਤਾਂ ਫਿਰ ਉਹ ਤੁਸੀਂ ਉਹ ਟਾਈਮਾਂ 'ਚ ਫਿਰ ਉਹ ਜਦੋਂ ਉਸਤਾਦ ਬਣਾਇਆ ਸੀ, ਕਦੋਂ ਬਣਾਇਆ ਸੀਗਾ ਜੀ ਨਿਹੰਗ ਨੂੰ?
ਉਹ ਤਾਂ ਜਦੋਂ ਨਾ ਮੈਂ ਨਾ 85 85 86 ਦੀ ਗੱਲ ਆ।
85 86 ਦੀ।
ਹਾਂ,
ਤੇ ਉਦੋਂ ਕਾਹਤੇ ਜਾਇਆ ਕਰਦੀ ਜੀ ਏਡੀ ਦੂਰ ਫਿਰ ਉਹ?
ਮੇਰੇ ਕੋਲ ਯਾਮਾ ਮੋਟਰਸਾਈਕਲ ਸੀਗਾ ਪਹਿਲੋਂ ਸੀਗਾ, ਜਿਹੜਾ SS ਨਹੀਂ ਜਾਪਾਨੀ ਆਏ ਸੀਗੇ, ਉਹ ਮੋਟਰਸਾਈਕਲ ਸੀਗਾ।
ਅੱਛਾ, ਜਾਮਾ ਜੀ। ਹਾਂਜੀ ਹਾਂਜੀ।
ਉੱਧਰ ਫਿਰ ਮੈਂ ਯਾਮਾ ਲੈ ਲਿਆ ਸੀਗਾ, ਯਾਮਾ ਤਾਂ ਲੇਟ ਲਿਆ ਸੀ, ਯਾਨੀ ਕਿ ਉਹ SS motorcycle ਹੁੰਦਾ ਸੀਗਾ।
ਅੱਛਾ, ਹੀਰੋ ਹਾਂਡੇ ਵਾਲਿਆਂ ਦਾ SS।
ਹਾਂ, ਜਾਂ ਸਕੂਟਰ ਬਜਾਜ ਚੇਤਕ ਰਿਹਾ।
ਅੱਛਾ, ਉਹ ਤੇ ਜਾਇਆ ਕਰਦੇ।
ਹਾਂ,
ਤੇ ਇੱਧਰ ਅਟਾਰੀ ਕੋਲੇ ਕਦੋਂ ਛੱਡੀ ਸੀ, ਪਾਕਿਸਤਾਨ ਕੋਲੇ ਬਾਜੀ ਜੀ?
ਉਹ ਤਾਂ ਐਤਕੀ ਛੱਡੀ ਸੀ ਬਾਜੀ।
ਅੱਛਾ, ਐਤਕੀ ਛੱਡੀ ਸੀਗੀ।
ਹਾਂ, ਐਤਕੀ ਛੱਡੀ ਸੀ ਬਾਜੀ, ਮੁੰਡਾ ਆਪਣੇ USA ਆ।
ਅੱਛਾ ਜੀ।
ਹਾਂ, ਉਹਨੇ ਕਰਾਈ ਸੀ ਬਾਜੀ।
ਠੀਕ ਠੀਕ। ਸਭ ਤੋਂ ਮੰਨ ਲਓ ਬਾਜ਼ੀਆਂ ਕਿਹੜੇ ਸੰਨ 'ਚ ਤੁਸੀਂ ਜ਼ਿਆਦਾ ਜਿੱਤੀਆਂ ਨੇ ਜੀ?
ਸਭ ਤੋਂ ਜ਼ਿਆਦਾ ਬਾਜੀਆਂ ਵੀ ਆਪਾਂ 2008 'ਚ ਤਾਂ ਅਸੀਂ ਬਹੁਤ ਜਿੱਤੇ ਆ ਬਾਜੀਆਂ।
8 'ਚ।
ਹਾਂ, ਮੋਟਰਸਾਈਕਲ ਜਿੱਤੇ ਅਤੇ ਕੂਲਰ, ਫਰਿੱਜਾਂ, ਝਾਂਜਰਾਂ ਸੋਨੇ ਦੀਆਂ ਦੋ, ਦੋ ਮੁੰਦੀਆਂ ਜਿੱਤੇ ਉਦੋਂ।
ਅੱਛਾ ਜੀ, ਠੱਲਾਂ ਜਿਹਨੂੰ ਕਹਿ ਦਿੰਦੇ ਆਪਾਂ।
ਹਾਂ ਹਾਂ, ਨਹੀਂ ਠੱਲਾਂ ਅਲੱਗ, ਠੱਲਾਂ ਅਲੱਗ, ਮੁੰਦਰੀਆਂ, ਠੱਲਾਂ ਵੀ ਦੋ ਦੋ ਜੋੜੇ ਜਿੱਤੇ ਸੀਗੇ।
ਠੀਕ ਹੈ। ਅੱਛਾ ਅੱਛਾ, ਮੁੰਦਰੀਆਂ ਮੁੰਦਰੀਆਂ। ਅੱਛਾ ਜੀ।
ਹਾਂ,
ਤਾਂ ਚਲੋ ਬਈ ਆਜੋ, ਹੁਣ ਆਪਾਂ ਬਾਈ ਦਾ ਸੈਟਅਪ ਦੇਖਦੇ ਆਂ ਤੇ ਨਾਲੇ ਦੇਖਦੇ ਆਂ ਬਾਈ ਦੇ ਕਬੂਤਰ ਵਧੀਆ ਵਧੀਆ ਟੌਪ ਦੀਆਂ ਨਸਲਾਂ ਦੇ ਸਾਰੇ ਦਿਖਾਉਂਦੇ ਆ ਤੁਹਾਨੂੰ। ਤੇ ਬੱਚੇ ਬੁੱਚੇ ਕਿੰਨੇ ਕਢਾ ਰੱਖੇ ਜੀ ਇਸ ਵਾਰ?
ਬੱਚੇ ਹੋਣਗੇ ਮੈਂ ਕਹਿੰਦਾ 50 ਕੁ। ਮੈਂ ਚਲੇ ਗਿਆ ਸੀ ਬਾਹਰ, ਮੈਂ ਵੀ ਹੁਣੀ ਆਇਆ, ਥੋੜ੍ਹੇ ਦਿਨ ਹੋ ਗਏ।
50। ਅੱਛਾ, ਬਾਹਰੋਂ ਆਸਟ੍ਰੇਲੀਆ ਜੀ?
ਹਾਂ ਹਾਂ, ਆਸਟ੍ਰੇਲੀਆ ਚਲੇ ਗਿਆ ਸੀਗਾ।
ਅੱਛਾ ਜੀ।
ਉਹ ਫਿਰ ਦਿਲ ਜਿਹਾ ਨਹੀਂ ਲੱਗਿਆ, ਮੈਂ ਮੁੜ ਆਇਆ ਵਾ ਮਹੀਨੇ ਡੇਢ ਮਹੀਨੇ ਬਾਅਦ।
ਉਹ ਕਾਹਨੂੰ ਜੀ ਲੱਗਦਾ ਜੀ ਕਬੂਤਰਾਂ ਬਿਨਾਂ, ਫਿਰ ਵੀ ਹੁੰਦੇ ਜਾ ਕੇ ਦੇਖੀਏ।
ਹਾਂ ਹਾਂ,
ਮੁੱਲ ਤੁਸੀਂ ਕਿੰਨਾ ਕੁ ਮਹਿੰਗਾ ਲਿਆ ਹੋਇਆ ਜੀ ਕਬੂਤਰ ਹੁਣ ਤੱਕ?
ਮੁੱਲ ਤਾਂ ਬਥੇਰੇ ਮਹਿੰਗੇ ਲਏ ਨੇ।
ਜਿਹੜੇ ਪਿੱਛੇ ਲਏ ਬਈ।
ਹਾਂ, ਮੈਂ ਕਬੂਤਰ ਤਾਂ ਅਸੀਂ ਲਏ ਨੇ 1.5 ਲੱਖ ਦੇ ਲਏ ਜੋੜਾ ਇੱਕ।
ਕਿੰਨੇ ਕੁ ਦੇ ਹੋਣੇ ਇਹ? 1.5 ਲੱਖ ਦਾ ਜੋੜਾ।
ਐਤਕੀ ਲਿਆ ਵਾ ਵੀ।
ਹਾਂ, ਉਹ ਐਤਕੀ ਲਿਆ।
ਕਿਹੜੀ ਬਲੱਡ ਲਾਈਨ ਦਾ ਬਾਈ ਉਹ?
ਉਹ ਨਸਲ ਤਾਂ ਵੈਸੇ ਤਾਂ ਹੈਗਾ ਉਹ ਜਗਮੀਤੇ ਨਿਹੰਗ ਵਾਲਿਆਂ ਕਬੂਤਰਾਂ ਚੋਂ ਆ।
ਅੱਛਾ ਜੀ।
ਹਾਂ, ਅਤੇ ਇੱਕ ਹੋਰ ਲਿਆ ਸੀ ਉੱਦਾਂ 50,000 ਦਾ। ਅਤੇ ਐਤਕੀ ਲਏ ਨੇ 1.5 ਕੁ ਲੱਖ ਦੇ ਕਬੂਤਰ ਐਤਕੀ ਵੀ ਲਏ ਨੇ।
ਅੱਛਾ ਜੀ, ਫਿਰ ਤਾਂ ਚੰਗਾ ਰੁਪਈਆ ਲਾ ਰੱਖਿਆ ਜੀ ਕਬੂਤਰਾਂ ਦੇ
ਹਾਂ ਹਾਂ, ਚੱਲ ਐਤਕੀ ਜਿੱਤੇ ਵੀ ਆ।
ਜੀ। ਠੀਕ ਹੈ
ਜਿੱਤੇ ਇਸ ਤਰ੍ਹਾਂ ਆਪਾਂ ਨਾ ਕਿਸੇ ਨੂੰ ਜਵਾਬ ਨਹੀਂ ਦਿੱਤਾ, ਜੇ ਪੰਜਾਂ ਸੱਤਾਂ ਸਾਂਝੀ ਸੁੰਝੀਆਂ ਕਰਦੇ ਰਹੇ ਹਾਂ, ਐਵੇਂ ਕਹਿ ਦਈਏ ਪਤਾ ਜਿਵੇਂ ਹੁੰਦਾ ਚੱਲਣ ਦੋ, ਠੀਕ ਨਹੀਂ ਗੱਲ?
ਵੀ ਅੜ ਗਏ ਆਪਾਂ ਹੁਣ।
ਹਾਂ, ਨਾਲੇ ਜੇ ਚਾਰ ਬੰਦਿਆਂ ਨਾਲ ਸਾਂਝੀ, ਹਾਂ, ਆਪਾਂ ਨੂੰ ਕੋਈ ਮਤਲਬ ਹੀ ਨਹੀਂ ਕਿਸੇ ਨਾਲ।
ਚਲੋ ਜਿੱਥੇ ਸਾਂਝੀ ਹੋਣੀ ਆ ਉੱਥੇ ਸਾਂਝੀ ਵੀ ਠੀਕ ਹੈ ਜੀ, ਨਾਲੇ ਚਾਰ ਬੰਦਿਆਂ ਨਾਲ ਸਾਂਝੀ। ਹਾਂ, ਨਹੀਂ ਤਾਂ ਹੀ ਬਾਈ ਤੁਹਾਡੇ ਕਰ ਲਓ ਨਾ, ਸਹੀ ਹੈ ਜੀ।
ਜੇ ਬੰਦੇ ਨੇ ਕਹਿ ਤਾ ਵੀ ਆਪਾਂ ਸਾਂਝੀ ਆਪਾਂ ਕਰ ਲਓ ਬਈ। ਹਾਂ ਹਾਂ ਹਾਂ,
ਬਾਕੀ ਆਹੀ ਹੁੰਦਾ ਮਾਨ ਸਨਮਾਨ ਬੰਦੇ ਦਾ ਹਨਾ, ਆਪਾਂ ਹਰੇਕ ਜਗ੍ਹਾ ਵੀ ਚੰਗੇ ਨਹੀਂ ਲੱਗਦੇ ਐਵੇਂ ਵੀ।
ਕੋਈ ਇੱਕ ਆਪਣਾ ਸ਼ਹਿਰ ਆ ਇਹ, ਬਿਲਕੁਲ ਸ਼ਹਿਰ ਤੋਂ ਛੋਟੇ ਛੋਟੇ ਪਿੰਡਾਂ 'ਤੇ ਜਾ ਕੇ ਛੱਡਦੇ ਆ, ਉਹ ਥੋੜ੍ਹਾ ਜਿਹਾ ਰਿਸਕ ਤਾਂ ਹੁੰਦਾ ਹੀ ਆ।
ਹਾਂਜੀ ਹਾਂਜੀ, ਰਿਸਕ ਹੁੰਦਾ, ਬਿਲਕੁਲ ਹੁੰਦਾ ਜੀ, ਸਹੀ ਗੱਲ ਆ।
ਹਾਂ,
ਨਹੀਂ ਠੀਕ ਹੈ ਜੀ, ਤਾਂ ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਗੱਲਬਾਤ ਕਰਕੇ। ਤਾਂ ਕੋਈ ਗੱਲ ਕਹਿਣਾ ਚਾਹੋ ਤਾਂ ਤੁਸੀਂ ਕਹਿ ਸਕਦੇ ਹੋ। ਬਾਕੀ ਵੀ ਗੇਮ 'ਚ ਕੋਈ ਵਧੀਆ ਕੋਈ ਸੁਧਾਰ ਦੀ ਲੋੜ ਅੱਜ ਦੇ ਟਾਈਮ 'ਚ ਜਾਂ ਠੀਕ ਆ ਬਸ ਜੋ ਚੱਲੀ ਜਾਂਦਾ?
ਬਸ ਗੇਮ 'ਚ ਤਾਂ ਸੁਧਾਰ ਇਹੀ ਆ, ਮਤਲਬ ਇਮਾਨਦਾਰੀ ਦੀ ਗੇਮ ਕਰੋ, ਠੀਕ ਨਹੀਂ?
ਇਮਾਨਦਾਰੀ ਦੀ।
ਆਪਦੇ ਬੈਠੇ ਨੂੰ ਬੈਠਾ ਮੰਨੋ।
ਐਂਟਰੀਆਂ, ਹਾਂਜੀ, ਐਂਟਰੀਆਂ ਜ਼ਿਆਦਾ ਤਾਂ ਨਹੀਂ ਲੱਗ ਰਹੀਆਂ ਜਿਵੇਂ ਰੇਟ
ਹਾਂ, ਨਹੀਂ, ਐਂਟਰੀਆਂ ਤਾਂ ਘੱਟ ਹੀ ਚਾਹੀਦੀਆਂ, 2000 ਤੱਕ ਬਹੁਤ ਆ, 2000 3200 ਵੱਧ ਤੋਂ ਵੱਧ, ਇੰਨੀ ਕੁ ਐਂਟਰੀ ਜਾਇਜ਼ ਆ।
2032? ਹਾਂਜੀ, ਨਹੀਂ ਠੀਕ ਆ, ਆਮ ਬੰਦਾ ਹਰੇਕ ਛੱਡ
ਜਿਹੜੀ ਹੁਣ 10,000 11, ਹੁਣ ਅਸੀਂ 11 11,000 'ਚ ਵੀ ਛੱਡੇ ਨੇ ਜਾ ਕੇ।
ਨਾਲੇ ਇਹ ਤੇ ਖੇਡ ਖਰਾਬ ਕਰਨ ਵਾਲਾ ਕੰਮ ਹੈ ਜੀ ਇਹ ਤਾਂ।
ਆ ਉਹ 11 11,000 ਲਾਇਆ, ਐ ਉੱਲੇ ਲਾਏ ਪਏ, ਲੱਭੇ ਵੀ ਨਹੀਂ ਗਏ।
ਫੇਰ ਹੀ ਕੀ ਕਰ ਲੂ ਬੰਦਾ ਨਾ।
ਹਾਂ ਹਾਂ
ਸਹੀ ਹੈ ਜੀ। ਨਹੀਂ ਠੀਕ ਹੈ, ਬਾਤੀ ਇਹਦਾ ਚਾਹੀਦਾ ਕੰਮ,
ਹਾਂ, ਚਲੋ ਗਰੀਬ ਬੰਦਾ ਵੀ ਛੱਡ ਲੈਂਦਾ, ਠੀਕ ਨਹੀਂ?
ਸਾਰੇ ਹੀ ਹੱਡ ਲੈਂਦੇ ਰਲਵੇਂ ਮਿਲਵੇਂ।
ਹਾਂ, ਇਹਨਾਂ ਕੋਠੀਆਂ ਤਾਂ ਪੈਣੀਆਂ ਨਹੀਂ, ਸ਼ੌਂਕ ਆ ਇਹ ਤਾਂ।
ਇਹ ਤਾਂ ਹੈ ਜੀ, ਸ਼ੌਂਕ ਪੂਰਾ ਹੈਗਾ।
ਹਾਂ,
ਨਹੀਂ ਠੀਕ ਹੈ ਜੀ, ਚੱਲੀਏ ਬਾਈ ਜੀ, ਆਪਾਂ ਦਿਖਾਈਏ ਕਬੂਤਰ ਆਪਣੇ।
ਚਲੋ, ਹਾਂ ਜੀ, ਹਾਂ, ਚਲੋ।
ਹਾਂਜੀ।